ਹਾਂਜੀ ਵਾਹਿਗੁਰੂ ਜੀ, ਕੀ ਹਾਲ ਆ? ਸਾਰੇ ਠੀਕ ਠਾਕ ਹੋ ਜੀ? ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਜਿਹੜਾ ਆਪਾਂ ਕੰਕਰੀਟ ਲੈਂਟਰ ਲਈ ਵਰਤਦੇ ਹਾਂ, ਉਹ ਕਿਹੜੀ ਕੁਆਲਿਟੀ ਦਾ, ਕਿਵੇਂ ਵਰਤਦੇ ਹਾਂ, ਕਿੰਨੇ ਗ੍ਰੇਡ ਦਾ ਵਰਤਦੇ ਹਾਂ, m20 ਵਰਤਦੇ ਹਾਂ, ਪੱਚੀ ਵਰਤਦੇ ਹਾਂ ਜੀ, 'ਚ ਕਿਹੜਾ ਕਿਹੜਾ ਮਟੀਰੀਅਲ ਪਾਉਂਦੇ ਹਾਂ, ਕਿਹੜੀ ਬਜਰੀ ਪਾਉਂਦੇ ਹਾਂ, ਕੀ ਕੀ ਪਾਉਂਦੇ ਹਾਂ, ਅਤੇ ਉਹ ਤੁਹਾਨੂੰ ਚੈੱਕ ਕਰਾਉਂਦੇ ਹਾਂ। ਅਤੇ ਇਹ ਪਿੰਡ ਪੈ ਨਾਰੰਗਵਾਲ ਵਿਖੇ ਲੈਂਟਰ ਪੈ ਰਿਹਾ ਸੀਗਾ। ਇੱਥੇ ਆਪਾਂ ਜਿਹੜਾ ਸੀਮੈਂਟ ਪਾਇਆ ਸਾਰਾ ਏ ਸੀ ਸੀ ਗੋਲਡ ਪਾਇਆ ਜੀ। ਅਤੇ ਆਹ ਰੇਤਾ ਜੀ ਆਪਣੇ ਕੋਲੇ, ਇਹ ਤਿੰਨ ਤਸਲੇ ਪਾਉਣੇ ਆ ਕੰਕਰੀਟ ਦੇ ਵਿੱਚ। ਸਾਹਮਣੇ ਆਪਣੇ ਕੋਲ ਪਿਆ ਜੀ ਕੋਰ ਸੈਂਡ, ਇਹ ਜ਼ਰੂਰ ਪਾਉਣਾ, ਇਹਨੂੰ ਵਾਸ਼ਿੰਗ ਸੈਂਡ ਵੀ ਕਹਿੰਦੇ ਆ, ਕਰਾ ਵੀ ਕਹਿ ਦਿੰਦੇ ਆ। ਇਹਦੀ ਕੁਆਲਿਟੀ ਚੈੱਕ ਕਰੋ ਤੁਸੀਂ। ਇਹ ਲਾਲ ਜਿਹਾ ਨਹੀਂ ਇੱਕ ਹੁੰਦਾ, ਉਹ ਸੜਕਾਂ 'ਤੇ ਪਿਆ ਹੁੰਦਾ, ਉਹ ਨਹੀਂ ਹੈਗਾ, ਬਿਲਕੁਲ ਸਾਫ਼ ਨੀਲਾ ਕਰਾ ਜੀ ਇਹ। ਆਹ ਦੇਖੋ, ਬਿਲਕੁਲ ਵੀ ਮਿੱਟੀ ਨਹੀਂ, ਧੋਤਾ ਹੋਇਆ ਕਰਾ ਇਹ। ਅਤੇ ਸਾਹਮਣੇ ਬਜਰੀ ਪਈ ਹੈ ਦਸ ਐਮ ਐਮ ਅਤੇ ਵੀਹ ਐਮ ਐਮ ਮੈਕਸ ਜੀ। ਇਹਦੀ ਕੁਆਲਿਟੀ ਚੈੱਕ ਕਰਾਉਣਾ ਤੁਹਾਨੂੰ ਮੈਂ। ਇੱਕ ਨੰਬਰ ਕੁਆਲਿਟੀ ਹੈ ਜੀ, ਨੀਲੀ, ਬਿਲਕੁਲ ਨੀਲੀ ਬਜਰੀ ਹੈ ਜੀ ਇਹ। ਆਹ ਦੇਖੋ, ਬਿਲਕੁਲ ਸਾਫ਼ ਬਜਰੀ, ਤੁਸੀਂ ਦੇਖੋ ਬਿਲਕੁਲ ਮਿੱਟੀ ਨਹੀਂ ਇਹਦੇ ਵਿੱਚ। ਅਤੇ ਇਹ ਜਿਹੜੀ ਆਪਾਂ ਮਾਲ ਬਣਾਉਂਦੇ ਹਾਂ, m20 ਮਾਲ ਬਣਾਉਂਦੇ ਹਾਂ ਜੀ। ਇੱਕ ਬੋਰੀ ਸੀਮਿੰਟ ਦੀ, ਨੌ ਤਗਾਰੀਆਂ ਬਜਰੀ ਦੀਆਂ ਜੀ ਅਤੇ ਪੰਜ ਤਗਾਰੀਆਂ ਰੇ ਰੇਤੇ ਦੀਆਂ ਸਣੇ ਵਿੱਚ ਕੋਰ ਸੈਂਡ, ਤਿੰਨ ਰੇਤੇ ਦੀਆਂ, ਦੋ ਕੋਰ ਸੈਂਡ, ਅਤੇ ਇਹ m20 ਮਾਲ ਬਣ ਜਾਂਦਾ ਜੀ। ਪਾਣੀ ਇਹ 'ਚ ਛੱਬੀ ਤੋਂ ਸਤਾਈ ਲੀਟਰ ਹੀ ਪਾਉਣਾ ਵਾ। ਅਤੇ ਮਾਲ ਬਿਲਕੁਲ ਗੋਲ ਜਿਹਾ ਹੋਵੇ, ਬਿਲਕੁਲ ਨਰਮ ਪਾਣੀ ਵਰਗਾ ਮਾਲ ਨਹੀਂ ਚਾਹੀਦਾ, ਗੋਲ ਮਾਲ ਚਾਹੀਦਾ ਆਪਾਂ ਨੂੰ ਇਹ ਪਾਉਣ ਖਾਤਰ। ਅਤੇ ਇਹਦੀ ਜਾਨ ਬਹੁਤ ਜ਼ਿਆਦਾ ਬਣ ਜਾਂਦੀ ਆ ਅਤੇ ਬਿਲਕੁਲ ਵੀ ਸਲਾਬ ਆਉਣ ਦੀ ਬਿਲਕੁਲ ਨਾ ਮ ਬਿਲਕੁਲ ਵੀ ਨਹੀਂ ਆਉਂਦੀ ਸਲਾਬ, ਜ਼ੀਰੋ ਪਰਸੈਂਟ ਵੀ ਨਹੀਂ ਆਉਂਦੀ ਸਲਾਬ, ਜੇ ਸਹੀ ਕੰਮ ਸਹੀ ਮਟੀਰੀਅਲ ਪਿਆ ਹੋਊਗਾ। ਜੇ ਤੁਸੀਂ ਰੇਤਾ ਮਿੱਟੀ ਵਾਲਾ ਪਾ ਲਿਆ ਅਤੇ ਬਜਰੀ ਚਿੱਟੀ ਜਿਹੀ ਬਜਰੀ ਪਾ ਲਈ, ਉਹਦਾ ਕੋਈ ਫਾਇਦਾ ਨਹੀਂ। ਭਾਵੇਂ ਤੁਸੀਂ ਗੋਲਡ ਪਾ ਲਓ, ਭਾਵੇਂ ਦੂਜਾ ਪਾ ਲਓ, ਫਿਰ ਕੋਈ ਫਾਇਦਾ ਨਹੀਂ, ਉਹਦੀ ਸਲਾਬ ਤਾਂ ਥੱਲੇ ਆਉਣੀ ਹੀ ਆਉਣੀ ਆ ਜੀ। ਵਧੀਆ ਕੰਮ ਕਰਨ ਲਈ ਸਾਨੂੰ ਚਾਰ ਚਾਰ ਫੁੱਟ 'ਤੇ ਸਪੇਸਰ ਲਾ ਰਹੇ ਆ ਅਤੇ ਆਪਾਂ ਹਰੇਕ ਵਿੱਚ ਕੰਕਰੀਟ ਦੇ ਵਿੱਚ ਵਾਈਬ੍ਰੇਟਰ ਜ਼ਰੂਰ ਲਾਉਣਾ। ਇਹ ਏਅਰ ਬਬਲ ਜਮਾਂ ਖਤਮ ਹੋ ਜਾਂਦੇ ਜੀ, ਮਜ਼ਬੂਤੀ ਹੋਰ ਵੀ ਦੁੱਗਣੀ ਹੋ ਜਾਂਦੀ ਤੁਹਾਡੀ ਕੰਕਰੀਟ ਦੀ। ਅਤੇ ਉਹਦੇ ਵਿੱਚ ਫੱਟੀ ਨਾਲ ਸਫਾਈ ਵੀ ਦਿੱਤੀ। ਦੇਖੋ, ਚੈੱਕ ਕਰੋ ਸਾਡੇ ਕੰਮ ਦੀ ਕੁਆਲਿਟੀ ਅਤੇ ਵਧੀਆ ਕੰਮ ਕਰਨ ਸਾਡੇ ਨਾਲ ਸੰਪਰਕ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।